ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਹੋਣ ਨਾਲ ਕੁਝ ਵੀ ਪ੍ਰਾਪਤ ਨਹੀਂ ਹੁੰਦਾ, ਪਰ ਹਾਂ, ਛੋਟੇ ਹੋਣ ਨਾਲ ਕੁਛ ਨਾ ਕੁਛ ਜ਼ਰੂਰ ਮਿਲਦਾ ਹੈ। ਤੁਸੀਂ ਸਾਰਿਆਂ ਨੇ ਰਮਾਇਣ ਬਾਰੇ ਪੜ੍ਹਿਆ ਹੋਵੇਗਾ, ਰਮਾਇਣ ਸੁਣੀ ਹੋਵੇਗੀ, ਰਮਾਇਣ ਵੇਖੀ ਹੋਵੇਗੀ। ਕਹਿੰਦੇ ਨੇ ਜਦੋਂ ਰਾਵਣ ਦੀ ਮੌਤ ਹੋਣ ਵਾਲੀ ਸੀ ਨਾ, ਜਦੋਂ ਰਾਵਣ ਮਰਨ ਵਾਲਾ ਸੀ, ਤਾਂ ਸ਼੍ਰੀ ਰਾਮਚੰਦਰ ਜੀ ਨੇ ਲਕਸ਼ਮਣ ਨੂੰ ਕਿਹਾ ਕਿ ਇਹ ਚਾਰ ਵੇਦਾਂ ਦਾ ਗਿਆਤਾ ਹੋਇਆ ਹੈ, ਬੜਾ ਗਿਆਨਵਾਨ ਹੈ, ਜਾ ਕੇ ਇਸ ਦੇ ਕੋਲ ਤੂੰ ਗਿਆਨ ਦੀਆਂ ਗੱਲਾਂ ਲੈ ਲਾ, ਇਹਦੇ ਕੋਲ ਗਿਆਨ ਸਿੱਖ ਲੈ ਜਾ ਕੇ, ਤੇਰੇ ਕੰਮ ਆਵੇਗਾ। ਲਕਸ਼ਮਣ ਜਾਣਾ ਤੇ ਨਹੀਂ ਚਾਹੁੰਦਾ ਸੀ, ਪਰ ਉਹਨੂੰ ਵੱਡੇ ਭਰਾ ਦੀ ਗੱਲ ਮੰਨਣੀ ਪਈ। ਉਹਨੇ ਕੀ ਕੀਤਾ? ਉਹ ਰਾਵਣ ਦੇ ਸਿਰ ਵਾਲੇ ਪਾਸੇ ਜਾ ਕੇ ਖਲੋ ਗਿਆ ਅਤੇ ਰਾਵਣ ਨੂੰ ਬੇਨਤੀ ਕਰਨ ਲੱਗਾ ਕਿ ਮੈਂ ਆਪ ਜੀ ਦੇ ਕੋਲ ਆਇਆ ਹਾਂ, ਮੈਨੂੰ ਕੁਝ ਗਿਆਨ ਬਖਸ਼ੋ। ਪਰ ਰਾਵਣ ਕੁਝ ਨਾ ਬੋਲਿਆ। ਲਕਸ਼ਮਣ ਨੇ ਫਿਰ ਦੁਬਾਰਾ ਬੇਨਤੀ ਕੀਤੀ, ਰਾਵਣ ਫਿਰ ਕੁਝ ਨਾ ਬੋਲਿਆ। ਲਕਸ਼ਮਣ ਵਾਪਸ ਆ ਗਿਆ। ਸ਼੍ਰੀ ਰਾਮਚੰਦਰ ਜੀ ਕਹਿਣ ਲੱਗੇ, ਲਕਸ਼ਮਣ, ਕੀ ਹੋਇਆ? ਕਹਿੰਦਾ, ਜੀ ਮੈਂ ਗਿਆ ਸੀ ਪਰ ਰਾਵਣ ਕੁਝ ਨਹੀਂ ਬੋਲਿਆ। ਤੇ ਰਾਮਚੰਦਰ ਜੀ ਕਹਿਣ ਲੱਗੇ, ਲਕਸ਼ਮਣ, ਤੂੰ ਪੂਰੀ ਗੱਲ ਦੱਸ, ਤੂੰ ਖਲੋਤਾ ਕਿੱਥੇ ਸੀ? ਤੂੰ ਖਲੋਤਾ ਕਿਹੜੇ ਪਾਸੇ ਸੀ? ਤਾਂ ਲਕਸ਼ਮਣ ਕਹਿਣ ਲੱਗਾ ਕਿ ਮੈਂ ਰਾਵਣ ਦੇ ਸਿਰ ਵਾਲੇ ਪਾਸੇ ਬਿਲਕੁਲ ਸਹੀ ਖਲੋਤਾ ਸੀ, ਹੋਰ ਮੈਂ ਦੁਸ਼ਮਣ ਦੇ ਚਰਨਾਂ ਵਿੱਚ ਥੋੜ੍ਹਾ ਖਲੋਣਾ ਸੀ। ਤੇ ਰਾਮਚੰਦਰ ਜੀ ਕਹਿਣ ਲੱਗੇ, ਬਸ ਇੱਥੇ ਤੂੰ ਗਲਤੀ ਕਰ ਗਿਆ, ਇਹ ਤੇਰੀ ਸਭ ਤੋਂ ਵੱਡੀ ਗਲਤੀ ਹੈ। ਸ਼੍ਰੀ ਰਾਮਚੰਦਰ ਜੀ ਕਹਿਣ ਲੱਗੇ, ਲਕਸ਼ਮਣ, ਜੇ ਕਿਸੇ ਕੋਲ ਕੁਝ ਲੈਣਾ ਹੋਵੇ ਨਾ, ਤਾਂ ਉਹਦੇ ਚਰਨਾਂ ਵਾਲੇ ਪਾਸੇ ਖਲੋਣਾ ਪੈਂਦਾ ਹੈ, ਉਹਦੇ ਪੈਰਾਂ ਵਾਲੇ ਪਾਸੇ ਖਲੋਣਾ ਪੈਂਦਾ ਹੈ, ਫਿਰ ਹੀ ਕੁਝ ਮਿਲਦਾ ਹੈ। ਕਿਸੇ ਕੋਲ ਕੁਝ ਪ੍ਰਾਪਤ ਕਰਨਾ ਹੋਵੇ, ਕੁਝ ਲੈਣਾ ਹੋਵੇ, ਗਿਆਨ ਪ੍ਰਾਪਤ ਕਰਨਾ ਹੋਵੇ, ਤਾਂ ਉਸ ਦੇ ਚਰਨਾਂ ਵਾਲੇ ਪਾਸੇ ਖਲੋਣਾ ਪੈਂਦਾ ਹੈ, ਨਾ ਕਿ ਸਿਰ ਵਾਲੇ ਪਾਸੇ। ਲਕਸ਼ਮਣ ਫਿਰ ਦੁਬਾਰਾ ਗਿਆ ਤੇ ਹੁਣ ਲਕਸ਼ਮਣ ਪੈਰਾਂ ਵਾਲੇ ਪਾਸੇ ਖਲੋ ਕੇ ਬੇਨਤੀ ਕੀਤੀ ਤਾਂ ਰਾਵਣ ਬੋਲਿਆ, ਲਕਸ਼ਮਣ ਜੀ, ਤੁਸੀਂ ਕੀ ਲੈਣ ਆਏ ਹੋ? ਰਾਵਣ ਉਦੋਂ ਬੋਲਿਆ, ਫਿਰ ਲਕਸ਼ਮਣ ਨੇ ਬੇਨਤੀ ਕੀਤੀ ਕਿ ਮੈਂ ਰਾਮਚੰਦਰ ਜੀ ਦਾ ਛੋਟਾ ਭਰਾ ਹਾਂ, ਤੁਸੀਂ ਬਹੁਤ ਹੀ ਗਿਆਨਵਾਨ ਹੋ, ਤੁਸੀਂ ਚਾਰ ਵੇਦਾਂ ਦੇ ਗਿਆਤਾ ਹੋ, ਕਿਰਪਾ ਕਰਕੇ ਮੈਨੂੰ ਗਿਆਨ ਬਖਸ਼ੋ, ਮੈਨੂੰ ਕੁਝ ਜ਼ਿੰਦਗੀ ਦੇ ਇਹੋ ਜਿਹੀ ਗੱਲਾਂ ਦੱਸੋ ਜੋ ਕਿ ਅੱਗੇ ਜਾ ਕੇ ਮੇਰੇ ਕੰਮ ਹੋਣ। ਤਾਂ ਫਿਰ ਰਾਵਣ ਨੇ ਲਕਸ਼ਮਣ ਨੂੰ ਗਿਆਨ ਦਿੱਤਾ ਸੀ।
ਇਸ ਲਈ ਅਗਰ ਕੁਝ ਪ੍ਰਾਪਤ ਕਰਨਾ ਹੈ, ਕਿਸੇ ਕੋਲ ਕੁਝ ਲੈਣਾ ਹੈ, ਤਾਂ ਤੁਹਾਨੂੰ ਉਹਨਾਂ ਦੇ ਚਰਨਾਂ ਵਾਲੇ ਪਾਸੇ ਖਲੋਣਾ ਪੈਣਾ ਹੈ, ਨਾ ਕਿ ਸਿਰ ਵਾਲੇ ਪਾਸੇ। ਤਾਂ ਹੀ ਕੁਝ ਪ੍ਰਾਪਤ ਹੁੰਦਾ, ਤਾਂ ਹੀ ਗਿਆਨ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।